ਇਸ ਵੇਲੇ ਦੀ ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਦੱਸੀ ਕਿ Ludhiana ਦੇ ਵਿੱਚ Punjab Police ਦੇ ਵੱਲੋਂ ਇੱਕ ਵੱਡੀ ਸਾਜ਼ਿਸ਼ ਨੂੰ ਨਾਕਾਮ ਕੀਤਾ ਗਿਆ ਹੈ। ਦੱਸੀ ਕਿ ਅ, Ludhiana ਦੇ ਵਿੱਚ ਅ, ਕੁਝ ਸ਼ਖਸ ਅਜਿਹੇ ਅ, ਗ੍ਰਿਫਤਾਰ ਕੀਤੇ ਗਏ ਨੇ ਜੋ ਕਿ ਇੱਕ ਵੱਡੀ ਸਾਜ਼ਿਸ਼ ਨੂੰ ਅੰਜਾਮ ਦੇਣ ਲੱਗੇ ਸੀ ਤੇ ਉਸ ਤੋਂ ਪਹਿਲਾਂ ਹੀ Punjab Police ਨੇ ਇਸ ਸਾਜ਼ਿਸ਼ ਨੂੰ ਨਾਕਾਮ ਕੀਤਾ ਹੈ। ਸੋ ਦੱਸਦੀਏ ਕਿ Ludhiana ਸ਼ਹਿਰ ਦੇ ਵਿੱਚ ਇੱਕ ਵੱਡੀ ਘਟਨਾ ਵਾਪਰਨ ਜਾ ਰਹੀ ਸੀ ਅਤੇ ਇਹ ਘਟਨਾ ਦੇ ਲਿੰਕ ਸਿੱਧੇ ਸਿੱਧੇ ਜੋ ਕਿ ਗੁਆਂਢੀ ਮੁਲਕ ਦੇ ਨਾਲ ਜੁੜਦੇ ਦਿਖਾਈ ਦੇ ਰਹੇ ਨੇ। ਆਈਐਸਆਈ ਏਜੰਸੀ ਦਾ ਇਸ ਦੇ ਵਿੱਚ ਪੂਰਾ ਲਿੰਕ ਦੱਸਿਆ ਜਾ ਰਿਹਾ ਹੈ। ਸੋ ਪਾਕਿਸਤਾਨ ਦੇ ਅ, ਨਾਲ ਇਸ ਮਾਮਲੇ ਦੇ ਲਿੰਕ ਜੁੜ ਰਹੇ ਨੇ। Ludhiana ਦੇ ਵਿੱਚ ਅ, ਜੋ ਕਿ ਤਿੰਨ ਆਤੰਕੀ ਨੇ ਹੈਂਡ ਗ੍ਰਨੇਡ ਦੇ ਨਾਲ ਗ੍ਰਿਫਤਾਰ ਕੀਤੇ ਗਏ ਨੇ। ਸੋ ਇਹ ਵੱਡੀ ਅਪਡੇਟ ਇਸ ਵਕਤ ਸਾਂਝੀ ਕਰ ਰਹੇ ਹਾਂ। Ludhiana ਦੇ ਵਿੱਚ ਇੱਕ ਵੱਡੀ ਸਾਜ਼ਿਸ਼ ਨਾਕਾਮ ਕੀਤੀ ਗਈ ਹੈ। ਸੋ ਦੱਸੀਏ ਕਿ ਇਹ ਪੂਰਾ ਮਾਮਲਾ ਜੋ ਕਿ ਅ, ਤਿੰਨ ਆਤੰਕੀ ਨੇ ਹੈਂਡ ਗ੍ਰਨੇਡ ਸਮੇਤ ਅ, ਗ੍ਰਿਫਤਾਰ ਕੀਤੇ ਗਏ ਨੇ ਔਰ ਥਾਣਾ ਜੋਧੇਵਾਲ ਦੀ ਪੁਲਿਸ ਨੇ ਸਫਲਤਾ ਹਾਸਲ ਕੀਤੀ ਹੈ ਔਰ ਮਾਮਲੇ ਬਾਰੇ ਜੋ ਕਿ ਪੂਰੀ ਜਾਣਕਾਰੀ ਹੈ ਇਸ ਵਕਤ ਦਿੱਤੀ ਗਈ ਹੈ ਅ, ਥਾਣਾ ਪ੍ਰਭਾਰੀ ਦਲਬੀਰ ਸਿੰਘ ਦੇ ਵੱਲੋਂ। ਸੋ ਉਹਨਾਂ ਨੇ ਦੱਸਿਆ ਹੈ ਕਿ ਅ, ਪੁਲਿਸ ਟੀਮ ਨੇ ਸ਼ਿਮਲਾਪੁਰੀ ਰੋਡ ਤੇ ਤਿੰਨ ਆਤੰਕੀ ਨੇ ਜੋ ਕਿ ਹੈਂਡ ਗ੍ਰਨੇਡ ਦੇ ਨਾਲ ਗ੍ਰਿਫਤਾਰ ਕੀਤੇ ਨੇ। ਸੋ ਦੱਸੀਏ ਕਿ ਇਹ ਜੋ ਤਿੰਨ ਆਤੰਕੀ ਗ੍ਰਿਫਤਾਰ ਕੀਤੇ ਗਏ ਨੇ, ਇਹਨਾਂ ਦੇ ਕੋਲੋਂ ਹੈਂਡ ਗ੍ਰਨੇਡ ਬਰਾਮਦ ਹੋਏ ਨੇ। ਸੋ ਇਸ ਦੇ ਵਿੱਚ ਹੁਣ ਵੱਡੀ ਇਹ ਅਪਡੇਟ ਜੁੜ ਜਾਂਦੀ ਹੈ ਕਿ ਅ, Ludhiana ਦੇ ਵਿੱਚ ਕੱਲ ਨੂੰ ਸੀਐਮ ਭਗਵੰਤ ਮਾਨ ਜੋ ਕਿ ਪਹੁੰਚ ਰਹੇ ਨੇ। ਸੋ Ludhiana ਦੇ ਵਿੱਚ ਕੱਲ ਭਗਵੰਤ ਮਾਨ ਦਾ ਦੌਰਾ ਵੈ ਔਰ Ludhiana ਦੇ ਆਰਟੀਓ ਦਫ਼ਤਰ ਦੇ ਵਿੱਚ ਉਹਨਾਂ ਨੇ ਆਉਣਾ ਵੈ। ਸੋ ਉਸ ਤੋਂ ਪਹਿਲਾਂ ਅਜਿਹੀ ਇੱਕ ਵੱਡੀ ਅਪਡੇਟ ਅ, ਜੋ ਸਾਹਮਣੇ ਆਈ ਹੈ, ਇੱਕ ਐਡੀ ਵੱਡੀ ਸਾਜ਼ਿਸ਼ ਅ, ਜਿਸ ਨੂੰ ਨਾਕਾਮ ਪੁਲਿਸ ਨੇ ਤਾਂ ਕਰ ਦਿੱਤਾ ਵਾ, ਪਰ ਜੇਕਰ ਅ, ਅ, ਜੋ ਇਹਨਾਂ ਦੇ ਮਨਸੂਬੇ ਕੀ ਸੀਗੇ, ਅ, ਕਿਉਂ ਅਜਿਹੀ ਸਾਜ਼ਿਸ਼ ਰਚੀ ਗਈ ਸੀ ਔਰ ਇਸ ਦੇ ਲਿੰਕ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਹੈ ਕਿ ਅ, ਪਾਕਿਸਤਾਨ ਦੇ ਨਾਲ ਜੋੜ ਰਹੇ ਨੇ। ਸੋ ਇਹ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਥਾਣਾ ਪ੍ਰਭਾਰੀ ਦੇ ਵੱਲੋਂ। ਅ, ਸੋ ਦੱਸ ਦਈਏ ਕਿ ਆਰੋਪੀਆਂ ਦੀ ਪਹਿਚਾਣ ਵੀ ਕਰ ਲਿੱਤੀ ਗਈ ਹੈ। ਆਰੋਪੀ ਜੋ ਕਿ ਕੁਲਦੀਪ ਸਿੰਘ, ਪਰਵਿੰਦਰ ਸਿੰਘ ਅਤੇ ਅ, ਰਮਣੀਕ ਸਿੰਘ ਦੇ ਰੂਪ ਦੇ ਵਿੱਚ ਹੋਈ ਹੈ ਤੇ ਇਹਨਾਂ ਦੇ ਦੋ ਸਾਥੀ ਅਜੇ ਵੀ ਫਰਾਰ ਦੱਸੇ ਜਾ ਰਹੇ ਨੇ। ਸੋ ਇਹ ਜੋ ਦੋ ਸਾਥੀ ਨੇ ਜਿਨ੍ਹਾਂ ਦਾ ਨਾਮ ਸ਼ੇਖਰ ਅਤੇ ਅਜੇ ਹੈ, ਜੋ ਕਿ ਫਰਾਰ ਦੱਸੇ ਜਾ ਰਹੇ ਨੇ। ਆਰੋਪੀਆਂ ਦੇ ਕੋਲ ਹੈਂਡ ਗ੍ਰਨੇਡ ਜੋ ਕਿ ਅ, ਬਰਾਮਦ ਕੀਤੇ ਗਏ ਨੇ ਔਰ ਇਹ ਆਰੋਪੀ ਨੇ ਜੋ ਕਿ ਅ, ਅ, ਕੈਦੀ ਬੰਦ ਕੈਦੀ ਕ- ਕ- ਜੋ ਕਿ Ludhiana ਦੇ ਵਿੱਚ ਸੀਗੇ, ਅ, ਜਲੰਧਰ ਨੈਸ਼ਨਲ ਹਾਈਵੇ ਦੇ ਨਜ਼ਦੀਕ ਅ, ਜੋ ਕਿ ਅ, ਜੋ ਇਹਨਾਂ ਨੇ ਪ- ਪੂਰਾ ਜੋ ਸਮਾਨ ਹੈ ਉਸ ਨੂੰ ਛੁਪਾਣਾ ਸੀ। ਉਹਦੇ ਥਾਣਾ ਪ੍ਰਭਾਰੀ ਨੇ ਦੱਸਿਆ ਕਿ ਫਿਲਹਾਲ ਪੁਲਿਸ ਨੇ ਪੂਰਾ ਮਾਮਲਾ ਹੈ ਉਸ ਦੀ ਜਾਂਚ ਹੈ ਜੋ ਲਗਾਤਾਰ ਕਰ ਰਹੀ ਹੈ, ਉਸ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ ਔਰ ਇਸ ਮਾਮਲੇ ਦੀਆਂ ਤਾਰਾਂ ਨੇ ਜੋ ਕਿਤੇ ਨਾ ਕਿਤੇ ਗਵਾਂਢੀ ਮੁਲਕ ਦੇ ਨਾਲ ਜੁੜਦੀਆਂ ਦਿਖਾਈ ਦੇ ਰਹੀਆਂ ਨੇ। ਔਰ ਇਹ ਅ, ਕਹਿ ਸਕਦੇ ਹਾਂ ਕਿ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿਉਂਕਿ ਇੱਕ ਵੱਡੀ ਸਾਜ਼ਿਸ਼ ਨੂੰ ਪੁ- Punjab Police ਨੇ ਅ, Ludhiana ਦੀ ਪੁਲਿਸ ਨੇ ਨਾਕਾਮ ਕਰ ਦਿੱਤਾ ਹੈ ਔਰ Punjab Police ਦੀ ਚੌਕਸੀ ਦੇ ਕਰਕੇ ਜੋ ਸਪੈਸ਼ਲ ਹਾਈਟੈਕ ਨਾਕੇ ਲਗਾਏ ਜਾਂਦੇ ਨੇ ਔਰ ਲਗਾਤਾਰ ਜੋ Punjab Police ਐਕਟਿਵ ਰਹਿੰਦੀ ਹੈ, ਉਸ ਦੇ ਕਰਕੇ ਇਹ ਜੋ ਘਟਨਾ ਹੈ ਵਾਪਰਨ ਤੋਂ ਪਹਿਲਾਂ ਹੀ ਰੋਕ ਦਿੱਤੀ ਜਾਂਦੀ ਹੈ। ਔਰ ਇਹ ਘਟਨਾ ਕਿੰਨੀ ਕੁ ਖਤਰਨਾਕ ਹੋ ਸਕਦੀ ਸੀ, ਇਸ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਔਰ ਜੋ Ludhiana ਦੇ ਵਿੱਚ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ, ਜੋ ਆਈਐਸਆਈ ਦੇ ਨਾਲ ਲਿੰਕ ਰੱਖਣ ਵਾਲੇ ਇਹ ਤਿੰਨ ਸ਼ਖਸ ਨੇ, ਜੋ ਇਹ ਤਿੰਨ ਆਰੋਪੀ ਨੇ, ਜੋ ਉਹਨਾਂ ਨੂੰ ਹੈਂਡ ਗ੍ਰਨੇਡ ਸਮੇਤ ਗ੍ਰਿਫਤਾਰ ਕਰ ਲਿੱਤਾ ਗਿਆ ਵੈ। ਸੋ Ludhiana ਦੇ ਵਿੱਚ ਇੱਕ ਵੱਡੀ ਵਾਰਦਾਤ ਨੂੰ Punjab Police ਦੇ ਵੱਲੋਂ ਨਾਕਾਮ ਕਰ ਦਿੱਤਾ ਗਿਆ ਵਾ ਔਰ ਇਹ ਪੂਰੀ ਵੱਡੀ ਵਾਰਦਾਤ ਜੋ ਕਿ ਕਹਿ ਸਕਦੇ ਹਾਂ ਕਿ ਤਸਵੀਰਾਂ ਕੁਝ ਵੀ ਹੋ ਸਕਦੀਆਂ ਸੀ, ਕਿਉਂਕਿ ਤਿੰਨ ਹੈਂਡ ਗ੍ਰਨੇਡ ਇਹਨਾਂ ਕੋਲੋਂ ਬਰਾਮਦ ਕੀਤੇ ਗਏ ਨੇ। ਤਿਉਹਾਰਾਂ ਦਾ ਜੋ ਕਹਿ ਸਕਦੇ ਹਾਂ ਕਿ ਇਹ ਸਮਾਂ ਚੱਲ ਰਿਹਾ ਵਾ, ਤਿਉਹਾਰ ਮਨਾਏ ਜਾ ਰਹੇ ਨੇ, ਛਠ ਪੂਜਾ ਜੋ ਕਿ ਅੱਜ ਬਹੁਤ ਜ਼ਿਆਦਾ ਭੀੜ ਸੀ ਉਸ ਮੌਕੇ ਤੇ ਵੀ, ਅਤੇ ਇਸ ਦੇ ਨਾਲ ਨਾਲ ਜੋ ਗੱਲ ਕਰੀਏ ਵੱਡੀ ਚੀਜ਼ ਦੀ ਤੇ ਸੀਐਮ ਭਗਵੰਤ ਮਾਨ ਦਾ ਦੌਰਾ ਕੱਲ੍ਹ ਲੁਧਿਆਣੇ ਦੇ ਵਿੱਚ ਹੈ ਔਰ ਉਸ ਤੋਂ ਪਹਿਲਾਂ ਜੋ ਕਿ ਇਸ ਅੰਜਾਮ ਨੂੰ, ਘਟਨਾ ਨੂੰ ਜੋ ਕਿ ਠੱਲ ਪਾ ਦਿੱਤੀ ਹੈ Punjab Police ਨੇ, ਪੂਰੀ ਘਟਨਾ ਨੂੰ ਰੋਕਿਆ ਹੋਇਆ। ਔਰ ਇਹ ਕਹਿ ਸਕਦੇ ਹਾਂ ਕਿ ਜੇਕਰ Punjab Police ਦੀ ਚੌਕਸੀ ਅਤੇ ਤਾਂ ਹੀ ਐਡੀ ਵੱਡੀ ਘਟਨਾ ਨੂੰ ਰੋਕ ਦਿੱਤਾ ਗਿਆ ਹੈ। ਸੋ ਦੱਸ ਦਈਏ ਕਿ ਲੁਧਿਆਣੇ ਦੇ ਵਿੱਚ ਵੱਡੀ ਵਾਰਦਾਤ ਜੋ ਕਿ ਗੁਆਂਢੀ ਮੁਲਕ ਦੇ ਨਾਲ ਲਿੰਕ ਰੱਖਦੀ ਹੈ, ਉਸ ਨੂੰ ਨਾਕਾਮ ਕਰਨ ਦੇ ਵਿੱਚ ਜੋ ਕਿ ਕੋਈ ਵੀ ਕਸਰ Punjab Police ਦੇ ਵੱਲੋਂ ਨਹੀਂ ਛੱਡੀ ਗਈ ਹੈ। ਪੂਰਾ ਦਾ ਪੂਰਾ ਜੋ ਇਹ ਮੋਡਿਊਲ ਹੈ ਜੋ Punjab Police ਨੇ ਆਪਣੀ ਕਹਿ ਸਕਦੇ ਹਾਂ ਕਿ ਸੂਝ-ਬੂਝ ਦੇ ਨਾਲ ਗ੍ਰਿਫਤ ਦੇ ਵਿੱਚ ਲੈ ਲਏ ਨੇ ਔਰ ਦੋ ਜੋ ਆਰੋਪੀ ਨੇ, ਜੋ ਭਗੌੜੇ ਨੇ, ਉਹਨਾਂ ਨੂੰ ਵੀ ਫੜਨ ਦੇ ਲਈ ਲਗਾਤਾਰ Punjab Police ਦੇ ਵੱਲੋਂ ਹੁਣ ਕਾਰਵਾਈ ਹੈ ਕੀਤੀ ਜਾ ਰਹੀ ਹੈ ਔਰ ਪੂਰੇ ਸਰਚ ਕੀਤੀ ਜਾ ਰਹੀ ਹੈ ਔਰ ਇਸ ਦੇ ਨਾਲ ਨਾਲ ਮਾਮਲੇ ਦੀ ਜਾਂਚ ਹੁਣ ਪੂਰੀ ਡੂੰਘਾਈ ਦੇ ਨਾਲ ਕੀਤੀ ਜਾ ਰਹੀ ਹੈ। ਸੋ ਇਹ ਵੱਡੀ ਘਟਨਾ ਜੋ ਕਿ ਥਾਣਾ ਜੋਧੇਵਾਲ ਪੁਲਿਸ ਦੇ ਸਫਲਤਾ ਦੇ ਕਰਕੇ ਜੋ ਰੋਕ ਦਿੱਤੀ ਗਈ ਹੈ, ਜੋ ਰੋਕਣ ਦੇ ਵਿੱਚ Punjab Police ਕਾਮਯਾਬ ਰਹਿੰਦੀ ਹੈ। ਔਰ ਇਹ Ludhiana ਦੇ ਵਿੱਚ ਇਹ ਘਟਨਾ ਜੋ ਕਿ ਵਾਪਰਨ ਤੋਂ ਪਹਿਲਾਂ ਹੀ Punjab Police ਨੇ ਆਪਣੀ ਚੌਕਸੀ ਦੇ ਨਾਲ ਲੋਕਾਂ ਨੂੰ ਸੁਰੱਖਿਅਤ ਕੀਤਾ ਹੋਇਆ। ਸੋ Punjab Police ਦੀ ਇਸ ਦੇ ਵਿੱਚ ਕਹਿ ਸਕਦੇ ਹਾਂ ਕਿ ਸੂਝ-ਬੂਝ ਦੇ ਕਰਦੇ ਜੋ ਇਹ ਲੁਧਿਆਣੇ ਦੇ ਵਿੱਚ ਵੱਡੀ ਵਾਰਦਾਤ ਹੈ ਜਿਸ ਨੂੰ ਅੰਜਾਮ ਇਹਨਾਂ ਤਿੰਨ ਆਤੰਕੀਆਂ ਨੇ ਦੇਣਾ ਸੀ, ਉਸ ਨੂੰ ਰੋਕ ਲਿੱਤਾ ਗਿਆ ਹੈ।